No.
Oman ਇੱਕ ਔਰ ਹੈ।
ਨਹੀਂ, Avenue.
Avenues Mall.
Avenues Mall.
Ah, Avenues Mall, Oman Mall.
Avenues Mall. एक बार उसकी स्किन को टच करके देख।
ਸੋ ਟਿਕਟ ਲੈ ਚੁੱਕੇ ਆ ਅਸੀਂ, ਬੈਠ ਚੁੱਕੇ ਆ ਬੱਸ ਦੇ ਵਿੱਚ। ਸੌ ਡਾਲਰ ਦੇ ਕੇ ਸਾਨੂੰ ਅਠੱਤੀ ਰਿਆਲ ਓਮਾਨੀ ਮਿਲ ਰਹੇ ਨੇ।
ਮਿਲ ਰਿਹਾ ਹੈ।
ਏਅਰਪੋਰਟ ਦੇ ਉੱਤੇ ਸਾਨੂੰ ਬਹੁਤ ਮਹਿੰਗਾ ਪਿਆ।
ਠੱਗ ਲਿਆ। ਤੇ ਜੇ ਤੁਸੀਂ ਵੀ ਕਰੰਸੀ ਐਕਸਚੇਂਜ ਕਰਾਣੀ ਹੈ ਨਾ, ਬਾਹਰ ਆ ਕੇ ਮਾਰਕੀਟ ਐਕਸਪਲੋਰ ਕਰਕੇ ਇੱਥੇ ਐਕਸਚੇਂਜ ਕਰਾਇਓ।
ਚਾਰ ਪੰਜ
ਏਅਰਪੋਰਟ ਤੇ ਕੁਝ ਵੀ ਨਾ ਨਾ ਸਿਮ ਲਿਓ, ਨਾ ਕਰੰਸੀ ਐਕਸਚੇਂਜ ਕਰਾਇਓ, ਕੁਛ ਨਾ ਕਰੋ।
ਸਿਮ ਵਾਲਾ ਵੀ ਸਾਡੇ ਨਾਲ ਉਹ ਫਰਾਡ ਕਰ ਗਏ, ਕਿਉਂਕਿ ਸਾਨੂੰ ਕਹਿੰਦੇ ਜੀ ਦੋ ਜੀ ਬੀ ਮਿਲੂਗਾ, ਬਟ ਪਹਿਲੇ ਦਿਨ 'ਚ ਦੋ ਦੋ ਘੰਟੇ 'ਚ ਖਤਮ ਹੋ ਗਿਆ ਸਾਡਾ ਦੋ ਜੀ ਬੀ।
ਸਾਡਾ ਉਹ ਵੀ ਫਰਾਡ ਹੋ ਗਿਆ। ਹਾਂ, ਦੋ ਜੀ ਦੋ ਜੀ ਬੀ ਦੋ ਘੰਟੇ ਚ ਮੁੱਕ ਗਿਆ ਤੇ ਅਸੀਂ ਯੂਜ਼ ਵੀ ਨਹੀਂ ਕੀਤਾ, ਪਤਾ ਨਹੀਂ ਕੀ ਹੋਇਆ।
ਸਹੀ ਗੱਲ ਆ, ਉਹਨਾਂ ਨੇ ਇਕੱਲਾ ਸਿਮ ਹੀ ਦੇਤਾ, ਕੋਈ ਫਾਇਦਾ ਹੈ ਨਹੀਂ ਸੀ, ਨੈਟ ਨੁੱਟ ਹੈ ਉਹ ਨਹੀਂ ਸੀ।
ਫਾਇਦਾ ਨਹੀਂ ਉਹਦਾ।
ਆਹ ਸ਼ੂ ਸਿਲੈਕਟ ਕੀਤਾ ਮੈਂ, ਬਹੁਤ ਸੋਹਣਾ ਪੀਸ, ਬਹੁਤ ਸੋਹਣੀ ਕੁਆਲਿਟੀ। ਇੱਕ ਇਹ ਸ਼ੂ ਸਿਲੈਕਟ ਕੀਤਾ, ਦੂਸਰਾ ਸ਼ੂ ਸਿਲੈਕਟ ਕੀਤਾ ਜੀ ਮੈਂ। ਇਹ ਦੋ ਸ਼ੂ ਮੈਂ ਸਿਲੈਕਟ ਕੀਤੇ ਨੇ। ਇਹ ਮੈਨੂੰ ਪੈ ਰਹੇ ਨੇ ਜੀ ਇੱਥੇ ਤਿੰਨ ਪੁਆਇੰਟ ਨੌ ਸੌ, ਉਹੀ ਇੰਡੀਆ ਦਾ ਅੱਠ ਨੌ ਸੌ ਰੁਪਇਆ ਹੋ ਗਿਆ। ਅਕੋਰਡਿੰਗ ਟੂ ਇੰਡੀਆ ਅਠਾਰਾਂ ਸੌ ਰੁਪਏ ਦੇ ਮੈਨੂੰ ਇਹ ਦੋ ਜੋੜੇ ਪੈ ਗਏ। ਇਹੀ ਜੇ ਮੈਂ ਇੰਡੀਆ ਦੇ ਵਿੱਚ ਲੈਂਦਾ ਤਾਂ ਮੈਨੂੰ ਬਹੁਤ ਕੋਸਟਲੀ ਪੈਣੇ ਸੀਗੇ। ਇਹ ਹੈਗੇ ਲੇਡੀਜ਼ ਸਪੋਰਟਸ ਸ਼ੂਜ਼, ਅਪਰੋਕਸ ਤਿੰਨ ਰਿਆਲ ਦੇ। ਸੋ ਇਹ ਸ਼ੂ ਨੇ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਕਰੀਨ ਦੇ ਸਾਹਮਣੇ ਨੇ।
ਇਹ ਨਾ ਮੈਂ ਲੈ ਨਹੀਂ ਰਹੀ ਕਿਉਂਕਿ ਜਿਹੜੇ ਜੋਤ ਨੇ ਲਿੱਤੇ ਆ ਉਹ ਬਹੁਤ ਲਾਈਕ ਲਾਈਟ weight ਨੇ, ਬਹੁਤ ਹੈਵੀ ਲੱਗਦੇ।
ਹੈਗੇ ਹੈਵੀ ਨੇ, ਕੁਆਲਿਟੀ ਬਹੁਤ ਸੋਹਣੀ ਆ, ਬਟ ਉਹੀ ਕੁਆਲਿਟੀ ਬਹੁਤ ਸੋਹਣੀ ਆ, ਉਹੀ ਇੰਡੀਆ ਦੇ ਹਿਸਾਬ ਨਾਲ ਤੁਹਾਨੂੰ ਇਹ ਸੱਤ ਅੱਠ ਸੌ ਰੁਪਏ ਦਾ ਪੇਅਰ ਪੈਣਾ।
ਕੁਆਲਿਟੀ ਸੋਹਣੀ ਬਹੁਤ।
ਉਹ ਸ਼ੂ ਵਾਲਾ ਕੰਮ ਬਹੁਤ ਸਸਤਾ, ਮੈਂ ਤਾਂ ਦੋ ਜੋੜੇ ਲੈ ਲਏ ਭਾਈ। ਇੰਡੀਆ ਦੇ ਵਿੱਚ ਮੈਨੂੰ ਉਹੀ ਬਹੁਤ ਜ਼ਿਆਦਾ ਕੋਸਟਲੀ ਪੈਣੇ ਸੀਗੇ। ਸੋ ਬ੍ਰਾਂਡ ਦਾ ਮੈਨੂੰ ਨਹੀਂ ਪਤਾ ਕਿਹੜਾ, ਕੁਆਲਿਟੀ ਬਹੁਤ ਸੋਹਣੀ ਆ, ਉਹ ਵੀ ਤੁਹਾਨੂੰ ਘੱਟ ਪੈਸਿਆਂ ਦੇ ਵਿੱਚ ਬਹੁਤ ਸੋਹਣੀ ਕੁਆਲਿਟੀ ਮਿਲ ਜਾਵੇ, ਉਹ ਤੋਂ ਉੱਤੇ ਤੁਹਾਨੂੰ ਹੋਰ ਕੀ ਚਾਹੀਦਾ। ਆਹ ਕਲਰ ਦੀ ਟੈਕਸੀ ਚੱਲਦੀ ਹੈ ਇੱਥੇ, ਇਹ ਸਪੈਸ਼ਲ ਵੀ ਜਾਂਦੀ ਹੈ ਤੇ ਪ੍ਰਾਈਵੇਟ ਵੀ ਜਾਂਦੀ। ਸੋ ਅਸੀਂ ਸ਼ਾਪਿੰਗ ਕੀਤੀ ਹੈ ਜੀ ਨੈਸਟੋ ਹਾਈਪਰ ਮਾਰਕੀਟ ਇਨ ਰੂਈ। ਸੋ ਇੱਥੇ ਸਮਾਨ ਤੁਹਾਨੂੰ ਬਹੁਤ ਜ਼ਿਆਦਾ ਸਸਤਾ ਮਿਲੂ। ਇੱਥੇ ਬਹੁਤ ਜ਼ਿਆਦਾ ਸ਼ਾਂਤੀ ਹੈ, ਬਹੁਤ ਜ਼ਿਆਦਾ ਸਕੂਨ ਭਰਿਆ ਜਿਹਾ ਏਰੀਆ ਹੈ। ਜ਼ਰੂਰ ਆ, ਜੇ ਗਰਮੀ ਨਾ ਹੋਵੇ ਨਾ, ਮੌਸਮ ਠੰਡੇ ਦੇ ਵਿੱਚ ਤੁਸੀਂ ਆਉਂਦੇ ਹੋ ਤਾਂ ਓਮਾਨ ਵਰਗੀ ਕੋਈ ਕੰਟਰੀ ਓ ਨਹੀਂ ਹੈਗੀ। ਬਹੁਤ ਜ਼ਿਆਦਾ ਸ਼ਾਂਤ ਮਾਹੌਲ। ਸੋ ਮੇਰੀ ਬੈਕ ਸਾਈਡ ਬਾਬੇ ਬੈਠੇ ਨੇ, ਉਹ ਸਾਹਮਣੇ ਬਾਬੇ ਬੈਠੇ ਨੇ। ਇਹ ਹੈਗਾ ਟੈਕਸੀ ਸਟੈਂਡ। ਟੈਕਸੀ 'ਚ ਬੈਠ ਕੇ ਅਸੀਂ ਜਾਵਾਂਗੇ ਜੀ ਹੋਟਲ। ਹੋਟਲ ਸਮਾਨ ਰੱਖ ਕੇ ਫਿਰ ਅਸੀਂ ਨਿਕਲਾਂਗੇ ਨੈਕਸਟ ਲੋਕੇਸ਼ਨ ਤੇ।